ਅਕਾਲ ਜੀ, ਸਤਿ ਸ਼੍ਰੀ ਅਕਾਲ।
ਚਾਹ ਤਾਂ ਫੇਰ ਪੀਊਂਗਾ, ਪਹਿਲਾਂ ਐਂ ਦੱਸੋ ਇਹਦੇ ਚ ਕੋਈ ਗਲਤ ਗਲਤ ਪਾਇਆ ਹੋਵੇ।
ਸਾਡਾ ਕੋਈ ਦੇਖੋ, ਅਸੀਂ ਤਾਂ ਇਹ ਕਹਿੰਦੇ
ਜਾਲਾ ਤਾਂ ਕੋਈ ਮੈਟਰ ਨਹੀਂ ਹੈ ਜੀ।
ਹਾਂ, ਸਾਡੀ ਬੇਨਤੀ ਹੈ ਸਰ, ਟਕਾਈ ਦੇ ਟਕਾਈ। ਦੇਖੋ, ਅਸੀਂ ਹੋਰ ਕੁਝ ਨਹੀਂ ਕਹਿੰਦੇ, ਸਾਡੇ ਤਾਂ ਲਿਖਤੀ ਰੂਪ ਨਹੀਂ ਮਿਲੇ।
ਦੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਸਾਰੇ ਮੇਰੇ ਇਲਾਕੇ ਦੇ ਹੋ, ਸਾਰੇ ਮੇਰੇ ਸਤਿਕਾਰਯੋਗ ਹੋ, ਮੇਰੇ ਬਜ਼ੁਰਗ ਹੋ,
ਇੱਧਰ ਹੋਏ ਮਾੜੇ।
ਠੀਕ ਹੈ,
ਮੇਰੇ ਨੌਜਵਾਨ ਭਰਾ ਵੀ ਸਾਰੇ ਖੜੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਵੀ ਤੁਸੀਂ ਆਪਣੀ ਇਮਾਨਦਾਰੀ ਨਾਲ ਦੱਸਿਓ, ਕਿਸੇ ਵੀ ਕਿਸਾਨ ਵੀਰ ਨੂੰ, ਤੁਸੀਂ ਸਾਰੇ ਹਲਕੇ ਘਨੌਰ ਦੇ ਹੋ, ਬਾਈ ਜੀ ਵੀ ਖੜੇ ਨੇ, ਸਾਰਿਆਂ ਨੂੰ ਮੈਂ ਬਾਏ ਨੇਮ ਬਾਏ ਫੇਸ ਕੱਲੇ ਕੱਲੇ ਨੂੰ ਜਾਣਦਾ।
ਹਾਂ ਹਾਂ ਠੀਕ ਹੈ,
ਠੀਕ ਹੈ,
ਤੁਹਾਨੂੰ ਕਦੇ ਵੀ ਕੋਈ ਕੰਮ ਪਿਆ, ਸੁਣੋ ਮੇਰੀ ਗੱਲ ਪਹਿਲਾਂ,
ਕਦੇ ਵੀ ਨਹੀਂ, ਕਦੇ ਵੀ
ਹਾਂ ਠੀਕ ਹੈ,
ਮੇਰੀ ਬੇਨਤੀ, ਕਦੇ ਕੋਈ ਕੰਮ ਪਿਆ ਕਿਸੇ ਵੀ ਤਰ੍ਹਾਂ ਤੁਸੀਂ ਕਦੇ ਮੈਨੂੰ ਹੁਕਮ ਲਾਇਆ, ਮੈਂ ਤੁਹਾਡੇ ਤੋਂ ਭੱਜਿਆ ਕਦੇ?
ਠੀਕ।
ਠੀਕ ਹੈ, ਉਹ ਤਾਂ ਤੁਹਾਡੀ ਗੱਲ ਮੰਨ ਲਿਆ।
ਤੇ ਸਰ ਉਹ ਤਾਂ ਉਹ ਤਾਂ ਅਸੀਂ ਵੀ ਮੰਨਦੇ ਜੀ, ਤੁਸੀਂ ਅਸੀਂ ਸਾਡਾ ਜਿਹੜਾ ਏਰੀਆ ਆਪਣੀ ਜਗ੍ਹਾ ਸਹੀ ਆ।
ਦੇਖੋ ਦੇਖੋ ਤੁਸੀਂ ਕੋਈ ਗਲਤ ਬਿਆਨ ਨਹੀਂ ਦਿੱਤਾ ਕਿਸਾਨੀ ਬਾਰੇ, ਤੁਸੀਂ ਗਲਤ ਪਾਰਟੀ 'ਚ ਬੜੇ ਵਿਆਹ ਸਾਡੇ ਕੋਲ ਕੀ ਬੰਦ ਸਾਡੇ ਚੱਲੋ, ਨਹੀਂ ਤੁਹਾਡਾ ਵਿਰੋਧ ਹੋਊਗਾ ਪਿੰਡਾਂ 'ਚ।
ਤੁਸੀਂ ਕਦੇ ਗਲਤ ਬਿਆਨ ਨਹੀਂ ਕਦੇ, ਤੁਸੀਂ ਕਿਸਾਨਾਂ ਨੂੰ ਮਾੜਾ ਨਹੀਂ ਚੰਗਾ ਨਹੀਂ ਬੋਲਿਆ ਕਦੇ ਵੀ, ਉਹ ਤਾਂ ਅਸੀਂ ਮੰਨਣਾ ਸਰ।
ਹਾਂ ਜੇ ਨਹੀਂ ਆਉਂਦੇ
ਬਾਈ ਜੀ ਮੇਰੀ ਇੱਕ ਬੇਨਤੀ ਹੈ, ਦੇਖੋ ਮੈਂ ਦੋ ਹਜ਼ਾਰ
ਦੇਖੋ ਸਰ, ਗਰੇਵਾਲ ਸਾਹਿਬ ਹੈ, ਉਹਨਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਮਾੜਾ ਬੋਲ, ਤੁਹਾਨੂੰ ਕਦੇ ਬਿਆਨ ਨਹੀਂ ਸਾਡੀ ਦੇ ਖਬਰ ਨਹੀਂ
ਜੀ ਜੀ
ਤੁਹਾਡਾ ਗਲਤ ਹੈ ਨਹੀਂ, ਕਦੇ ਗਲਤ ਬੋਲੇ।
ਕਦੇ ਲਾਈ ਕਦੇ ਕਿਵੇਂ ਉਸ ਦਿਨ ਵੀ ਸਰ ਮਹਾਰਾਣੀ ਸਾਹਿਬ ਨੂੰ ਹੱਥ ਬੰਨ ਕੇ ਮੈਂ ਮੂਹਰੇ ਹੋਇਆ ਗੱਡੀ ਕੇ, ਮੈਂ ਕਿਹਾ ਮੈਂ ਜਸਮ ਜੇ ਕਿਤੇ ਥਾਰਾ ਕੋਈ ਹੋਵੇ
ਤੁਹਾਨੂੰ ਗਲਤ ਕਹਿੰਦੇ ਨਹੀਂ ਅਸੀਂ ਅੱਜ ਤੱਕ ਤੁਹਾਡੇ ਵਿਰੁੱਧ ਕਦੇ ਕਰਿਆ ਹੋਵੇ ਦੱਸੋ।
ਨਹੀਂ, ਸਾਡਾ ਵਿਰੋਧ ਨਰੀਂਦਰ ਤੱਕ ਹੈ, ਤੁਹਾਡੇ ਨਾਲ ਸਾਡਾ ਵਿਰੋਧ ਹੈ।
ਵਾਇਲਡ ਵੀ ਹੋ ਜਾ ਬੰਦਾ ਤਾਂ ਸਾਡੇ ਤੇ ਪਰਚਾ ਪਾ ਦਿਓ ਤੁਸੀਂ, ਪਰ ਸਾਡੀ ਇਹ ਬੇਨਤੀ ਹੈ ਪਰਚਾ ਪੜ ਦਿਓ ਸਾਡਾ।
ਬਾਈ ਜੀ ਮੇਰੀ ਇੱਕ ਬੇਨਤੀ ਸੁਣੋ, ਮੇਰੀ ਇੱਕ ਬੇਨਤੀ ਸੁਣੋ।
ਆਓ ਠੀਕ ਹੈ ਜੀ ਗੱਲ।
ਹੁਣ ਬਾਈ ਜੀ ਕਹਿ ਰਹੇ ਆ ਤੂੰ ਪਾਰਟੀ ਛੱਡ ਦੇ। ਬਾਈ ਜੀ ਮੈਂ ਦੋ ਹਜ਼ਾਰ, ਤੁਸੀਂ ਸਾਰੇ ਤੁਸੀਂ ਕਿਸਾਨੀ ਸੰਘਰਸ਼ 'ਚ ਤਾਂ ਹੈਗੇ ਹੋ, ਯੂਨੀਅਨਾਂ 'ਚ ਵੀ ਹੈਗੇ ਹੋ, ਪਰ ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਤੁਸੀਂ ਕਿਤੇ ਨਾ ਕਿਤੇ ਹਰੇਕ ਹਰ ਇੱਕ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਤੁਸੀਂ ਜੁੜੇ
ਹਾਂ ਠੀਕ ਹੈ ਸਰ,
ਜੁੜੇ ਹੋਏ
ਹੋ।
ਜੁੜੇ
ਬਿਲਕੁਲ।
ਬਿਲਕੁਲ।
ਹੁਣ ਮੈਂ ਦੋ ਹਜ਼ਾਰ ਤਿੰਨ ਦਾ ਮੇਰਾ, ਮੈਂ ਜਦੋਂ ਜੰਮਿਆ, ਮੇਰਾ ਜਨਮ ਭਾਰਤੀ ਜਨਤਾ ਪਾਰਟੀ 'ਚ ਹੋਇਆ ਤੇ ਮੈਂ ਜਿੱਦਣ ਮਰੂੰਗਾ ਉਦਣ ਕਫਨ ਭਾਰਤੀ ਜਨਤਾ ਪਾਰਟੀ ਦਾ ਹੀ ਮੇਰੇ ਤੇ ਪਊਗਾ, ਕਿਉਂਕਿ
ਸਰ ਇੱਕ ਠੀਕ ਹੈ,
ਠੀਕ ਹੈ, ਦੇਖੋ
ਮੈਂ ਉਸ ਪਾਰਟੀ 'ਚ ਜੰਮਿਆ, ਮੇਰੀ ਵਿਚਾਰਧਾਰਾ
ਪ੍ਰਕਾਸ਼ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਚੀਜ਼ ਦਾ ਹੈਗਾ।
ਤੁਹਾਡਾ ਸਤਿਕਾਰ ਕਰਦੇ,
ਸਾਨੂੰ ਸਾਡੇ
ਦੇਖੇ
ਤੁਸੀਂ ਅੱਜ ਤੱਕ ਬਿਲਕੁਲ ਕਿਸਾਨੀ ਦਾ ਵਿਰੋਧ ਨਹੀਂ ਕਰਿਆ।
ਨਹੀਂ। ਹੁਣ ਬਾਈ ਜੀ ਕਹਿ ਰਹੇ ਨਾ ਵੀ ਤੂੰ ਪਾਰਟੀ ਛੱਡ ਦੇ, ਪਾਰਟੀ ਤੇ ਮੈਂ ਪਾਰਟੀ
ਹਾਂ ਫਿਰ ਤੁਹਾਡਾ
ਨਹੀਂ ਸਰ, ਅਸੀਂ ਤਾਂ
ਕਿਵੇਂ ਛੱਡ
ਨਹੀਂ,
ਵਿਰੋਧ ਹੋਊਗਾ ਫਿਰ ਪਿੰਡਾਂ ਦੇ ਵਿੱਚ।
ਤਾਂ ਕਹਿੰਦੇ ਤੁਹਾਡਾ ਹਾਂ ਤੁਹਾਡੇ
ਮਾਰਾ ਤਾਂ ਵਿਚਾਰਧਾਰਾ ਕੇ ਲੜਾਈ ਹੈ, ਸਾਰੀ ਵਿਚਾਰਧਾਰਾ ਕਿਸਾਨਾਂ ਪ੍ਰਤੀ ਚੰਗੀ ਨਹੀਂ ਹੈ ਜੀ।
ਦੇਖੋ ਮੁੱਦੇ ਮੁੱਦਿਆਂ ਦੀ ਲੜਾਈ ਆ,
ਲੜਾਈ ਨਹੀਂ ਜੀ ਸਾਡੀ, ਅਸੀਂ ਤਾਂ ਮੁੱਦਿਆਂ
ਮੁੱਦੇ
ਤੁਸੀਂ ਸਾਡੇ
ਦੀ ਲੜਾਈ।
की लड़ाई है, बात तो ये है हमारी
ਦੁਸ਼ਮਣ, ਤੁਸੀਂ ਸਾਡੇ ਦੁਸ਼ਮਣ ਹੋ, ਕੋਈ ਗੋਲੀ ਡੰਡੇ ਦੀ ਲੜਾਈ ਨਹੀਂ।
ਸਾਡਾ ਮੇਨ ਮੁੱਦਾ ਵੀਰ ਸਭ ਤੇ ਮੁੱਦਾ
ਦੇਖੋ ਪ੍ਰਧਾਨ
ਮੇਨ।
ਜਿਹੜਾ ਜਿਹੜੀ ਪ੍ਰੋਬਲਮ ਹੈ ਸਾਨੂੰ, ਸਾਡੇ ਬੱਚੇ, ਸੁਣੋ ਜੀ ਇੱਕ ਮਿੰਟ ਜੀ ਜੀ, ਸਾਡੇ ਬੱਚੇ ਹਰਿਆਣੇ 'ਚ ਪੜ੍ਹਦੇ
ਮੰਤਰੀ ਹੈ ਨਰਿੰਦਰ ਮੋਦੀ, ਅਸੀਂ ਸਤਿਕਾਰ ਕਰਦੇ ਹਾਂ ਉਹਦਾ, ਥੋੜਾ ਉਹ ਹੈ।
ਜੀ ਜੀ
ਬੱਸਾਂ ਨਾ ਗਿਆਰਾਂ ਵਜੇ ਦਸ ਵਜੇ ਜਾਮ ਆ ਸਿਰੇ ਲਾ, ਇੰਨੀਆਂ ਇੰਨੀਆਂ ਅਸੀਂ ਫੀਸਾਂ ਦੇ ਰਹੇ।
ਬਿਲਕੁਲ।
ਅਸੀਂ ਕਹਿੰਦੇ ਵੀ ਥੋੜ੍ਹਾ ਜਿਹਾ ਰਸਤਾ ਛੱਡ ਦਿਓ, ਕਿਸਾਨਾਂ ਨੂੰ ਘੇਰ ਕੇ ਪਾਸੇ ਬਿਠਾ ਦਿਓ, ਹੈਂ ਉੱਤੇ ਫੋਰਸ ਲਾ ਦਿਓ, ਤੁਸੀਂ ਨਾ ਜਾਂਦੇ ਹੋ। ਰਸਤਾ ਤਾਂ ਦੇਖੋ ਮੇਨ ਰੋਡ ਹੈ, ਸਾਡੀ ਮੇਨ ਮੰਗ ਤਾਂ ਇਸ ਵਾਸਤੇ ਕਰੋ ਜਾਣਾ, ਅਸੀਂ ਤਾਂ ਤੰਗ ਹੋਏ।
नहीं मिठू भाई, बात ही नहीं, मानू दिल्ली जाने से क्यों रोका गया हमें, bjp ने क्यों ना रोका है?
ਨੀਂਦ ਛੱਡ ਚੜਾਈ ਆ, ਟਰੱਕ
ਹਾਂ ਮੇਨ ਬਾਤ ਇਹ ਹੈ
बात क्या एडे एडी कीलन लाई गए हमें, कोई और किसी कंट्री के तो है नहीं।
ਕਰਤਾ, ਕਰਤਾ ਜੀ, ਗੁਰਕੀਰਤਨ ਕਰਤਾ। ਦੱਸੋ ਜੀ ਕੀ ਕਸੂਰ ਆ?
ਹੁਣ ਜਿਹੜੇ
कसूर बताओ हमारा क्या, हमें भी अपनी बात रखने जा रहे थे मोदी के सामने।
ਆਪਣੇ ਲੀਡਰੋ ਸਾਡੇ ਇਲਾਕੇ ਦੇ, ਤੁਸੀਂ ਇਹ
जब हमारी पार्टी कोई बात नहीं सुनती,
ਦੇਖੋ ਮੇਰੀ
ਗੱਲ ਉੱਪਰ ਪਹੁੰਚਾ ਸਕਾਂ ਜੀ।
हमें bjp की क्यों बात सुना है?
ਦੇਖੋ ਮੇਰੀ ਬੇਨਤੀ ਸੁਣੋ, ਇਹ ਕੁਝ ਗੱਲਾਂ ਅਸੀਂ ਮੀਡੀਆ ਤੇ ਜਾਂ ਸੋਸ਼ਲ ਮੀਡੀਆ ਤੇ ਓਪਨਲੀ ਨਹੀਂ ਦੱਸ ਸਕਦੇ। ਜਦੋਂ ਵੀ ਸਾਡੀ ਪਾਰਟੀ ਦੀ ਮੀਟਿੰਗ ਹੁੰਦੀ ਹੈ, ਸਾਡੇ ਪ੍ਰਦੇਸ਼ ਦੇ ਨੇਤਾ ਜਾਂ ਕੇਂਦਰ ਦੇ ਨੇਤਾ ਜਾਂ ਮਹਾਰਾਣੀ ਸਾਹਿਬ ਨਾਲ, ਤਾਂ ਮਹਾਰਾਣੀ ਸਾਹਿਬ ਦਾ ਵੀ ਬੜਾ ਸਪਸ਼ਟ ਵਿਜ਼ਨ ਹੈ ਕਿ ਉਹ ਕਿਉਂਕਿ ਕੈਪਟਨ ਸਾਹਿਬ, ਮਹਾਰਾਣੀ ਸਾਹਿਬ ਤੇ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਨਰਿੰਦਰ ਮੋਦੀ ਜੀ ਨੇ ਜੋ ਕਿਸਾਨ ਵੀਰਾਂ ਲਈ ਕੀਤਾ, ਤੁਸੀਂ ਰਿਕਾਰਡ ਚੱਕ ਕੇ ਦੇਖ ਲਓ, ਫਸਲਾਂ ਦੇ ਰੇਟ ਦੇਖ ਲਓ, ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਜੋ ਕਿਸਾਨ ਵੀਰਾਂ ਦੇ ਖਾਤਿਆਂ 'ਚ ਪੈਸੇ ਪਾਏ ਨੇ ਉਹ ਦੇਖ ਲਓ, ਉਹ ਅੱਜ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਪਾਇਆ। ਰਹੀ ਗੱਲ ਇਹ ਵਾਲੀ, ਇਹ ਵੀ ਹੁਣ ਕੋਰਟ
ਦੇਖੋ, ਚਲੋ ਤੁਹਾਡਾ ਦੇਖੋ ਵਿੱਕੀ ਜੀ,
ਨਹੀਂ ਨਹੀਂ
ਸਾਨੂੰ ਸਬਸਿਡੀ ਦਾ ਚਾਹੀਦੀਆਂ ਨਹੀਂ ਹੈਗੀਆਂ, ਸਾਨੂੰ ਸਬਸਿਡੀ ਦੀ ਲੋੜ ਹੀ ਨਹੀਂ ਹੈਗੀ,
ਅਸੀਂ ਧੰਨਵਾਦ ਕਰਦੇ, ਤੁਸੀਂ ਸਾਡੀ ਗੱਲ ਤਾਂ ਸੁਣੀ ਹੈ ਨਾ, ਉਹ ਤਾਂ ਸਾਡੀ ਗੱਲ ਵੀ ਨਹੀਂ ਸੁਣਦੇ।
ਦੇਖੋ ਸਾਨੂੰ
ਸਾਨੂੰ
ਨਹੀਂ, ਤੁਸੀਂ
ਅਸੀਂ
ਐਮਐਸਪੀ ਦਿਓ ਜੀ, ਲੀਗਲ ਗਰੰਟੀ
ਮੇਰੇ ਆਪਣੇ ਹੋ ਜੀ, ਤੁਸੀਂ ਆਪਣੇ ਹੋ, ਸਾਰੇ ਮੇਰੇ ਆਪਣੇ ਹੋ।
ਸਰ ਸਾਡੇ ਕੋਲ ਸਰ ਦੇ ਮੈਂ ਕਿਹਾ ਸਰ ਕੋਈ ਐਸੀ ਬੈਲਟ ਨਹੀਂ ਅਸੀਂ ਹੁੰਦੇ,
ਮੈਂ ਗੱਲ
ਅਸੀਂ ਤਾਂ ਜੀ ਬਹਾਦਰਗੜ੍ਹ ਪੌੜਾਘਾਟ ਖੜੇ ਜੀ।
ਘਰ ਹੈ ਆਪਣਾ, ਮੈਂ ਵੀਰ ਦਾ ਘਰ ਹੈ, ਕੋਈ ਐਸੀ
ਵਿੱਕੀ ਭਾਈ,
ਆ ਸਾਨੂੰ ਕਹਿੰਦੇ ਗੱਲ ਕਰਾ ਦਾਂਗੇ,
ਗੱਲ ਨਹੀਂ, ਅਸੀਂ ਅਸੀਂ ਤਾਂ ਗੱਲ ਕਰਨੇ
ਉਹਨੂੰ ਇੱਕ ਬਾਤ ਕਹੋ, ਰਾਣੀ
ਸਾਡੀ ਗੱਲ ਹੀ
ਜਾਣਾ।
ਜੀ ਨੂੰ ਕਹਦੇ ਸਿੱਧੇ ਸਿੱਧਾ ਬਾਤ ਮੀਡੀਆ ਕੇ ਸਾਹਮਣੇ ਆਏ ਨੇ, ਮੈਂ ਕਿਸਾਨਾਂ ਗੱਲ ਖੜੀ ਹਾਂ, ਕਿਸਾਨਾਂ ਹਰ ਇੱਕ ਬਾਤ ਮੋਦੀ ਤੱਕ
ਨਹੀਂ ਕਰਾਈ। ਫਿਰ ਅਸੀਂ ਵਿਰੋਧ ਨਾ ਕਰੀਏ, ਹੋਰ ਕੀ ਕਰੀਏ ਅਸੀਂ?
ਹਾਂ ਵੀ ਸਾਡੀ ਗੱਲ ਅਸੀਂ ਉਹਦਾ ਵਿਰੋਧ ਨਹੀਂ ਕਰਦੇ ਜੀ, ਉਹਦਾ ਵੋਟਾਂ ਮੰਗਣ ਦਾ ਹੱਕ
ਪਹੁੰਚਾਵਾਂ, ਕਿਸਾਨ ਮੀਡੀਆ ਮਾ ਕਾ ਬਿਆਨ ਤੋਂ ਦੇ।
ਮੋਦੀ ਸਾਹਿਬ ਆਪ ਕਹਿੰਦੇ ਸੀ ਵੀ ਐਮਐਸਪੀ ਲੀਗਲ ਗਰੰਟੀ ਹੋਊਗੀ ਤਾਂ ਕਿਸਾਨ ਬਚੂਗਾ।
ਹੈ ਜੀ। ਅਸੀਂ ਕਹਿੰਦੇ ਵੀ ਸਾਡੇ ਨਾਲ ਜੇ ਸਾਡੇ ਚਾਰ ਬੰਦੇ ਖੜੇ ਉਹਨੂੰ ਰੋਕਿਆ ਤਾਂ ਗੱਲ ਕਰ ਲੈਂਦੇ।
ਦੋ ਹਜ਼ਾਰ ਤੇਰਾਂ ਦਾ ਬਿਆਨ ਹੈ, ਹੁਣ ਤੱਕ ਪਏ ਨੇ ਚੱਕਰੋ।
ਨਹੀਂ, ਰਾਣੀ ਨੇ ਧੱਕੇ ਮਾਰੇ ਨੂੰ ਗੁੰਡੇ ਗੈਰ ਰੱਖ ਗਏ ਆ, ਕਿਸਾਨਾਂ ਜਿਹੜਾ ਕਿਸਾਨ ਮਾਰ ਦਿਆ ਉੱਤੇ ਕਿਆ ਕਸੂਰ ਦਾ ਧੱਕੇ ਮਾਰ ਮਾਰ ਕੇ ਮਾਰਿਆ।
ਜੇ ਕੋਈ ਸਾਡਾ ਬੰਦਾ ਉਹਨਾਂ ਦਾ ਬਾਲਟ ਹੋਇਆ ਤਾਂ ਤੁਹਾਨੂੰ ਕਹਦੇ, ਉਹਦਾ ਗੱਲ ਵੀ ਨਹੀਂ ਕਰਦੇ।
ਦੇਖੋ, ਜਿਹੜਾ ਜਿਹੜੀ ਇਹ ਘਟਨਾ ਹੋਈ ਹੈ ਉਹਦਾ ਸਾਨੂੰ ਬਹੁਤ ਸੱਸੀ ਗੱਲ ਅੰਕਲ ਜੀ, ਬੜਾ ਜ਼ਿਆਦਾ ਦੁੱਖ ਹੈ ਜੀ, ਬਹੁਤ
ਲੋੜ ਹੀ ਨਹੀਂ ਹੈਗੀ ਜੀ ਸਾਨੂੰ ਸਬਸਿਡੀ ਦੀ।
ਅਸੀਂ ਨਾ ਨੌ ਸਾਡੇ ਨਾਲੇ ਵੀ ਜੀ।
ਜ਼ਿਆਦਾ ਦੁੱਖ ਹੈ। ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਵੀ, ਸਾਰੀ ਪਾਰਟੀ ਵੱਲੋਂ ਅਸੀਂ ਦੁੱਖ ਜਤਾਉਂਦੇ ਹਾਂ।
ਠੀਕ ਆ, ਠੀਕ। ਅਸੀਂ
ਬੜੀ ਮਾੜੀ ਘਟਨਾ ਹੋਈ ਹੈ ਇਹ।
ਅਸੀਂ ਪਤਾ ਕੀ ਹੈ, ਉੱਥੇ ਕਿਹੜੇ ਧੱਕੇ ਸਾਈ ਤੇ ਹੋਈ ਹੋਈ ਆ, ਬਿਲਕੁਲ ਹੋਈ ਆ ਜੀ, ਗੱਡੇ ਉੱਤੇ ਧੱਕੇ ਹੋਏ ਸਾਡੇ ਨਾਲ।
ਵੀਰ ਜੀ, ਆਓ ਥੋੜੀ ਬਾਤ ਮੰਨ ਰਹੇ, ਥਮੇ ਦੁੱਖ ਸਤਾ ਰਹੇ, ਪਰ ਕਹਿਣੇ ਮਾਰ ਕਰਨੇ ਮਾ ਫਿਰ ਤਾਂ ਫਰਕ ਨਾ ਰੱਖੋ ਨਾ।
ਅਸੀਂ ਮੌਜੂਦ ਸੀਗੇ ਸਾਰੇ ਉੱਤੇ।
ਮਾਰ ਰਿਹਾ ਏ ਉਹ ਸਰ ਡਰਾ ਤੇ ਉਹਨਾਂ ਨੇ ਇੱਕਦਮ ਨਾ
ਵਿੱਕੀ ਜੀ, ਉਹਦੇ 'ਚ ਹੋਰ ਹੈ
ਦੇਖੋ,
ਪਿੱਛੇ ਤੋਂ ਗੱਡੀ।
ਜੀ,
ਮੈਂ ਤੁਹਾਡੇ ਨਾਲ ਤੁਹਾਡੇ ਨਾਲ ਵਾਅਦਾ ਕਰਦਾ ਜੀ, ਤੁਹਾਡੀਆਂ ਜੋ ਵੀ ਮੰਗਾਂ ਨੇ ਤੁਹਾਡੀਆਂ ਤੁਹਾਡੀਆਂ ਮੈਂ
ਜਿੰਨੀਆਂ ਵੀ ਮੰਗਾਂ ਜਿਨ੍ਹਾਂ ਪਿੱਛੇ
ਸਾਡੇ ਉੱਪਰ ਪਹੁੰਚਾਓ।
ਤੁਹਾਡੀ ਗੱਲ ਮੈਂ ਆਪਣੇ ਉੱਪਰ ਪਹੁੰਚਾਊਂਗਾ ਜੀ।
ਹਾਂ,
ਮਾਰ
ਨਹੀਂ, ਗੱਲ
ਜਿਹੜਾ ਸੰਘਰਸ਼ ਚੱਲ
ਮਾਰਾ
ਹੋਰ ਹੈ ਜੀ,
ਰਿਹਾ ਜੀ,
ਸੁਖਕਰਨ ਮਾਰਿਆ ਗਿਆ, ਮਾਰਾ ਇਹ ਕਿਸਾਨ ਕੱਲ ਮਾਰਿਆ ਗਿਆ,
ਕਿਸਾਨ ਮੰਗਦੇ ਐਮਐਸਪੀ ਦੀ,
ਜਿਹੜਾ ਸੰਘਰਸ਼ ਚੱਲ ਰਿਹਾ, ਉਹ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਵੀ
ਉਨਕੇ ਕਿਸਾਨਾਂ ਦਾ ਵਿਰੋਧ ਕਰਨ ਆਏ ਤੇ ਕੋਈ ਮਾਨਾ ਗੁੰਡਾਗਰਦੀ ਕਰੀ, ਦਿੱਲੀ ਪਹਿਲਾਂ ਮਾਨਾ ਬਾਤ
ਐਮਐਸਪੀ ਦੀ ਲੀਗਲ ਗਰੰਟੀ
ਉਹਨਾਂ ਨੂੰ ਪੂਰੀਆਂ ਤਾਂ ਕਰੋ।
ਕਰੀ ਹੈ।
ਦਿਆ, ਫਾਇਦਾ ਕੱਲੇ ਕਿਸਾਨਾਂ ਨੂੰ ਹੋਣਾ ਹੈ, ਉਹਦਾ ਖਪਤਕਾਰਾਂ ਨੂੰ ਵੀ ਨਾਲ
ਦੇਖੋ ਇੱਕ ਵੀਰ ਗੱਲ ਆਵਸ਼ਟ ਹੋਏ ਜੀ,
ਮਿੱਠੂ ਭਾਈ, ਇੱਕ ਮਿੰਟ।
ਹੋਏਗਾ।
ਸਾਡਾ ਵੀਰ ਉਹ ਮਰ ਗਿਆ ਤਾਂ ਸ਼ਹੀਦ ਹੋ ਗਿਆ, ਅਸੀਂ ਉਹਨਾਂ ਦੀ ਗੱਡੀਆਂ ਰੋਕ ਰਹੇ, ਪੁਲਿਸ ਵਾਲਿਆਂ ਵੀ ਰੋਕ ਰਹੇ, ਬਾਈ ਖੜੇ ਆ ਭਾਈ, ਗੁੱਸਾ ਵੀ ਲਵੇ ਸਾਨੂੰ, ਅਸੀਂ ਹੱਥ ਬੰਨੇ ਉਹ ਵੀਰੇ ਨੂੰ ਚੱਕ ਤਾਂ ਲੈ ਜਾਓ, ਮਰ ਗਿਆ ਸਾਡਾ, ਕਿਉਂਕਿ ਸਾਹ ਨਹੀਂ ਹੈਗੇ।
ਜੀ ਜੀ
ਅਸੀਂ ਬਿਨਤਾ ਕਿਸੇ ਨੇ ਸਾਨੂੰ ਚੱਕਿਆ ਨਹੀਂ ਜੀ ਉਹਨੂੰ ਬੰਦੇ ਨੂੰ। ਦੇਖੋ ਅਸੀਂ ਆਪਣੀ ਗੱਡੀ ਲਿਆ ਕੇ ਸਾਨੂੰ ਪਹਿਲਾਂ ਤਿੰਨ ਪਹੀਆ ਟੈਂਪੂ ਮੈਂ ਲੱਦਣ ਲੱਗੇ ਜੀ ਉਹਨੂੰ ਫਟਾਫਟ, ਇਹਨਾਂ ਨੂੰ ਗੱਡੀ ਲੈ ਕੇ ਆ ਗਿਆ ਵੀਰ, ਮੈਂ ਗੱਡੀ ਮੈਂ ਆਪਣੀ ਗੱਡੀ ਮੈਂ ਹਸਪਤਾਲ ਪਹੁੰਚਾਇਆ ਜੀ।
ਅੱਛਾ, ਫਿਰ ਫਿਰ ਖਨੌਰੀ ਜੀ ਉਹ ਸਮਾਨ ਤੋੜਿਆ, ਟਰੈਕਟਰ ਤੋੜੇ ਗਏ, ਉਹਦਾ ਜ਼ਿੰਮੇਵਾਰ ਕੌਣ ਹੈ ਜੀ?
ਕਿੱਡਾ ਜ਼ੁਲਮ ਹੈ ਦੇਖੋ ਸਰ, ਸਰ ਮਰ ਗਿਆ ਠੀਕ ਹੈ, ਉਹ ਗੱਡੀ ਨਾਲ ਮਰ ਗਿਆ, ਧੱਕੇ ਨਾਲ ਮਰ ਗਿਆ, ਗੋਲੀ ਇਹਨਾਂ ਦਾ ਫਰਜ਼ ਤਾਂ
ਕੋਈ ਕਾਰਵਾਈ ਨਹੀਂ ਹੈਗੀ।
ਨਹੀਂ, ਇਹ ਬਹੁਤ ਮਾੜਾ ਹੋਇਆ ਜੀ, ਸਾਨੂੰ ਬੜਾ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ ਇਸ ਘਟਨਾ ਦਾ।
ਬੜਾ ਵੀ ਚੱਕ ਤਾਂ ਲਿਓ ਬੰਦੇ ਨੂੰ। ਸਾਨੂੰ ਬਹੁਤ ਦੁੱਖ ਹੈ ਜੀ, ਮਰੇ ਵੇ ਚੱਕਦੇ ਵੀ ਨਹੀਂ ਹੈਗੇ। ਦੇਖੋ
ਵਿੱਕੀ ਜੀ, ਹੋਰ ਆ ਜਿਹੜੀਆਂ ਜਿਹੜਾ
ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ, ਜੋ ਤੁਹਾਡੀਆਂ ਗੱਲਾਂ ਨੇ ਮੈਂ ਆਪਣੀ ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਨੇਤਰਤਵ ਨੂੰ ਤੇ ਕੇਂਦਰੀ ਲੀਡਰਸ਼ਿਪ ਨੂੰ ਤੁਹਾਡੀ ਗੱਲਾਂ ਜ਼ਰੂਰ ਪਹੁੰਚਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਇਹ ਇਹ ਬਹੁਤ ਮਿਹਰਬਾਨੀ ਆ ਵੀ ਠੀਕ ਹੈ
ਠੀਕ ਹੈ, ਤੁਹਾਡਾ ਧੰਨਵਾਦ ਬਹੁਤ, ਤੁਸੀਂ ਸਾਡੀ ਗੱਲ ਸੁਣੀ ਹੈ। ਇਹਦਾ ਗੱਲ ਸੁਣਦੇ ਨਹੀਂ, ਜਿੱਤ ਕੇ ਕਿਆ ਕਰਨਗੇ ਫਿਰ?
ਤੁਸੀਂ ਆਪਣੇ ਹੋ ਜੀ, ਆਪਣੇ ਪਰਿਵਾਰ ਦੇ ਬੰਦੇ ਆ ਤੁਸੀਂ ਸਾਰੇ,
ਜਿੱਤ ਕੇ ਕਿਆ
ਅਸੀਂ ਨਹੀਂ ਕਹਿੰਦੇ ਜੀ
ਕੋਈ ਬੇਗਾਨਾ ਥੋੜੀ ਹੋ ਜੀ।
ਸੁਣਨਗੇ?
ਮੈਂ ਕਿਹਾ ਸਰ ਇਹੀ ਗੱਲ
ਇਹਦਾ ਪਹਿਲਾਂ ਵੀ ਨਿਕਲੇ
ਹੋਰ ਆ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਵੀ ਉਹ ਉਹੀ ਨਹੀਂ ਪੂਰੀਆਂ ਕਰ ਰਹੇ।
ਨਿਕਲਣਾ ਹੁਣ ਨਿਕਲੇ, ਜਦੋਂ congress ਸੀ ਜੀ ਉਹ ਨਿਕਲੇ, ਹੁਣ ਨਿਕਲਣਾ ਹੈ।
ਲਿਖਤੀ ਰੂਪ ਇਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਸਾਡੀ ਮੰਗਾਂ ਦਾ ਜਿਹੜੀ
ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਜਾਣੂ ਹੈ
ਇਹਦਾ ਸਾਡੇ ਕੋਲ ਹੀ ਹੈ।
ਜ਼ਿਮੀਂਦਾਰ, ਤੁਸੀਂ ਕਿਹੜਾ ਕਿਸਾਨ ਤੇ ਸਾਡੇ
ਸਾਡੇ ਵਿੱਚੋਂ ਹੀ ਹੈ, ਸਾਡੇ ਹੀ ਹੈ ਤੁਸੀਂ।
ਇਹਦਾ ਪਿੰਡਾਂ ਦੇ ਵਿੱਚ ਨੇ, ਸਾਡੇ ਵਿੱਚ ਤੋਂ ਆ।
ਸਾਡੇ ਲੋਕਲ ਬੰਦੇ ਤੁਸੀਂ।
ਬਿਲਕੁਲ ਬਿਲਕੁਲ, ਮੈਂ ਤੁਹਾਡਾ ਹੀ ਆ ਜੀ, ਤੁਸੀਂ ਮੇਰੇ ਹੀ ਹੋ, ਆਪਾਂ ਸਾਰੇ
ਉਹਦੇ ਇਹੀ ਆ ਬਾਈ, ਸਾਡੀ ਗੱਲ ਤਾਂ ਸੁਣੀ ਆ,
ਬਾਈ, ਤੂੰ ਲੀਡਰ ਮਾੜਾ ਨਹੀਂ, ਤੈਨੂੰ ਨਹੀਂ ਅਸੀਂ ਕੁਝ ਵੀ ਕਹਿੰਦੇ,
ਪਰਿਵਾਰ ਦੇ ਅੰਗ ਹੈ।
ਸਾਡੀ ਗੱਲ ਤਾਂ ਸੁਣੀ ਆ ਨਾ, ਸਾਡੀ
ਪਰ ਜਿਹੜੇ ਉੱਤੇ ਨੇ ਉਹ ਬੜੇ
ਅਸੀਂ ਦੇਖੋ ਜੀ ਇੱਕ
ਤਾਂ ਗੱਲ ਨਹੀਂ ਸੁਣੀ।
ਰਾਣੀ ਨੂੰ ਉਹ ਕਰੇਂਗੇ ਅਸੀਂ।
ਨਹੀਂ, ਇੱਕ ਗੱਲ ਅਸੀਂ ਹੋਰ ਕਹਿ ਰਹੇ ਹਾਂ ਜੀ, ਦੇਖੋ ਪ੍ਰੋਗਰਾਮ ਜੇ ਕੋਈ ਹੋਊਗਾ
ਇੱਕ ਮਹਾਰਾਣੀ ਸਾਹਿਬ ਨੂੰ ਇੰਨੀ ਬੇਨਤੀ ਕਰ ਦੋ।
ਸਰ, ਤੁਹਾਡੀ ਆਵਾਜ਼ ਪਹੁੰਚਾਈ ਜਾਊਗੀ ਉੱਥੇ
ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਹੋਊਗਾ,
ਹਾਂਜੀ ਸਰ, ਜੇ ਕਿਤੇ ਖੜੇ ਹੋਏ ਸਾਡੇ ਚਾਰ ਬੰਦੇ ਉਹਨਾਂ ਦਾ
ਤੱਕ।
ਉਹ ਬਾਈ ਜੀ, ਮੇਰੀ
ਕਾਗਜ਼ ਲੈ ਲਿਓ
ਉਹਨਾਂ
ਇੱਕ ਮੇਰੀ ਇੱਕ
ਨਾ ਗੱਲ ਕਰੋ।
ਨੂੰ ਵੀ ਚਾਰ ਵੋਟਾਂ ਮਿਲਣਗੀਆਂ ਜੀ ਜੇ ਬਾਤ ਪਹੁੰਚਾਏਂਗੇ ਉਹ।
ਮੇਰੀ ਇੱਕ ਬੇਨਤੀ ਸੁਣੋ, ਮੇਰੀ ਇੱਕ ਬੇਨਤੀ ਸੁਣੋ। ਮੇਰੇ ਤੁਸੀਂ ਸਾਰੇ ਮੇਰੇ ਪਿਤਾ ਸਮਾਨ ਹੋ, ਬਜ਼ੁਰਗ ਖੜੇ ਨੇ, ਮੇਰੇ ਭਰਾ ਹੋ, ਨੌਜਵਾਨ ਵੀਰ।
ਦੇਖੋ, ਲੋਕਤੰਤਰ ਦੇ ਵਿੱਚ ਵਿਰੋਧ ਕਰਨਾ ਤੁਹਾਡਾ ਹੱਕ ਹੈ, ਤੁਸੀਂ ਕਰੋ, ਪਰ ਮੇਰੀ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਆਪਣਾ ਪ੍ਰੋਟੈਸਟ ਹੈ ਸ਼ਾਂਤਮਈ ਤਰੀਕੇ ਨਾਲ ਕਰੋ,
ਠੀਕ ਹੈ ਜੀ।
ਸ਼ਾਂਤਮਈ ਰਹੇਗਾ ਜੀ।
ਠੀਕ ਹੈ ਨਾ ਜੀ? ਦੇਖੋ ਸਾਨੂੰ ਦੇਖੋ, ਮੈਂ ਇੱਕ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਤੁਹਾਡੇ ਮਨ 'ਚ ਰੋਸ਼ ਹੈ, ਤੁਸੀਂ ਵੋਟਾਂ ਨਹੀਂ ਪਾਣੀਆਂ, ਮਨ 'ਚ ਰੋਸ਼ ਹੈ, ਠੀਕ ਹੈ ਨਾ?
ਨਹੀਂ ਹੁੰਦੇ ਜੀ।
ਮੈਂ ਮੰਨਦਾ ਤੁਹਾਡੇ ਮਨ 'ਚ ਰੋਸ਼ ਹੈ, ਪਰ ਇਹ ਨਾ ਹੋਵੇ, ਦੇਖੋ ਅਸੀਂ ਵੋਟ ਮੰਗਣ ਤਾਂ ਜਾਵਾਂਗੇ ਹੀ ਜੀ, ਹੁਣ ਇਲੈਕਸ਼ਨ ਹੈ, ਪਿੰਡਾਂ 'ਚ ਜਾਣਾ ਤਾਂ ਪੈਣਾ ਹੀ ਹੈ। ਤੁਸੀਂ ਵੋਟ, ਮੈਂ ਮੰਨਦਾ ਤੁਹਾਡੇ ਮਨ 'ਚ ਰੋਸ਼ ਹੈ, ਪਰ ਮੇਰੀ ਇੱਕ ਬੇਨਤੀ ਹੈ, ਜਿਹੜਾ ਤੁਸੀਂ ਵਿਰੋਧ ਕਰਨਾ ਹੈ ਸ਼ਾਂਤਮਈ ਤਰੀਕੇ ਨਾਲ ਕਰੋ।
ਉੱਥੋਂ ਬਾਈ ਬੈਠੇ ਕੋਈ
ਅਸੀਂ ਟਕਰਾਅ 'ਚ ਨਹੀਂ ਪੈਂਦੇ ਜੀ, ਪਰ ਅਸੀਂ ਆਪਣੇ ਸਵਾਲ ਤਾਂ ਰੱਖਣੇ ਹੀ
ਸਰ, ਵਿਰੋਧ ਤਾਂ ਇਹੀ ਹੈ, ਗੰਨੇ ਨਹੀਂ ਮੁੜਦੇ ਜੀ।
ਕਾਲੀ ਝੰਡੀਆਂ ਦਿਖਾ ਦੇ ਕੋਈ
ਨਹੀਂ,
ਅਸੀਂ
ਬਾਕੀ
ਬਿਲਕੁਲ ਠੀਕ ਹੈ ਜੀ, ਤੁਸੀਂ ਆਪਣੇ ਸਵਾਲ ਰੱਖੋ, ਤੁਹਾਨੂੰ ਸਵਾਲਾਂ ਦਾ ਜਵਾਬ ਅਸੀਂ ਦਵਾਂਗੇ।
ਆਪਣੇ ਸਵਾਲ ਰੱਖਣੇ ਹੀ ਰੱਖਣੇ ਆ, ਉਹ ਰੱਖਾਂਗੇ ਯਾਰ, ਆਰਾਮ ਰੱਖਾਂਗੇ।
ਅਪਲ ਮੈਂ ਸਵਾਲਾਂ ਦਾ
ਠੀਕ ਹੈ।
ਤੁਹਾਡੇ ਨਾਲ ਵਾਅਦਾ ਤੁਹਾਡੇ ਨਾਲ ਵਾਅਦਾ ਵੀ ਕਰਦੇ ਹਾਂ ਜੀ, ਦੇਖੋ ਤੁਹਾਡੇ ਨਾਲ ਵਾਅਦਾ ਵੀ ਕਰਦੇ ਹਾਂ।
ਜਵਾਬ ਮਿਲ ਗਏ, ਕੋਈ ਵਿਰੋਧ ਵੀ ਨਹੀਂ ਹੈ।
ਤੁਸੀਂ ਪਹਿਲਾਂ ਵੀ ਦੱਸ, ਹੁਣ ਮੈਂ ਓਪਨਲੀ ਨਹੀਂ ਗੱਲਾਂ ਦੱਸ ਸਕਦਾ ਵੀ ਤੁਹਾਡੇ ਕਿੱਥੇ ਕਿੱਥੇ ਸਾਰੇ ਭਰਾਵਾਂ ਦੇ ਕਿੱਥੇ ਕਿੱਥੇ ਕੰਮ ਆਇਆ ਮੈਂ, ਤੇ
ਹੂੰ।
ਜਵਾਬ ਤਾਂ ਉਹਨਾਂ ਤੋਂ ਲੈਣੇ ਨਾ ਬਾਈ, ਤੈਨੂੰ ਤਾਂ ਜਦ
ਆਂਦਾ ਵੀ ਰਹੂੰਗਾ ਮੈਂ।
ਨਹੀਂ, ਠੀਕ ਆ, ਫਰਜ਼ ਆ ਫਿਰ ਉਹਦਾ ਫਰਜ਼ ਆ, ਤੁਸੀਂ
ਮਰਜ਼ੀ ਮਿਲ ਲਿਆ
ਉਹ ਤਾਂ ਸਾਡਾ ਇਲਾਕੇ ਦੇ ਲੀਡਰ ਹੈ ਜੀ, ਇਹ ਤਾਂ ਕਰਨਾ ਹੀ ਪਊਗਾ ਜੀ।
ਖੜੋਗੇ ਉਦੋਂ ਮਿਲੂ ਨਾ, ਅੱਜ ਤਾਂ ਨਹੀਂ ਉਹਦਾ ਫਰਜ਼ ਹੋ।
ਨਹੀਂ, ਨਿੱਜੀ
ਤੁਹਾਡੇ ਬੱਚੇ ਆ ਜੀ, ਮੈਨੂੰ ਕੰਨ ਤੋਂ ਫੜ ਕੇ ਤੁਸੀਂ ਹੱਥ ਤੋਂ ਫੜ ਕੇ ਜਿੱਥੇ ਮਰਜ਼ੀ ਲੈ
ਇਹ ਤਾਂ ਸਾਡਾ ਮੁੱਦਾ ਜੀ ਜਿਹੜਾ ਲੋਕਾਂ ਦਾ ਜੀ।
ਵਿਕਾਸ ਵੀਰ, ਨਿੱਜੀ ਤੌਰ ਤੇ ਤੈਨੂੰ ਕੋਈ ਜਿੰਨੇ ਬੰਦੇ ਕਹੇ ਕਹਿ ਰਹੇ ਆ, ਸਾਰੇ ਤੇਰੀ ਪ੍ਰਸ਼ੰਸਾ ਹੀ ਕਰਦੇ ਆ।
ਜਾਓ, ਤੁਹਾਡੇ ਨਾਲ ਆ।
ਸਾਡੀ ਸਾਡਾ ਤਾਂ ਵਿਰੋਧ ਹੈ, ਸਾਡਾ ਪਾਰਟੀ
ਤੇਰੇ ਸੁਭਾਅ ਕੀ ਹਮੇ ਤਾਰੀਫ ਕਰ ਰਹੇ ਬਾਈ, ਉਹ ਤੋਂ ਬਾਅਦ
ਮੂੰਹ ਤੇ ਕਦੇ ਕਿਸਾਨੀ ਦਾ
ਬੇਸ ਹੈ,
ਕਹਿਣੇ ਦੀ ਲੋੜ ਨਹੀਂ ਹੈ।
ਮੂੰਹ ਤੋਂ ਸੁਣਿਆ
ਧੰਨਵਾਦ ਹੈ ਜੀ।
ਤੁਹਾਡੇ ਸਾਹਮਣੇ ਹੁਣੇ ਕਹਿਤਾ ਮੈਂ ਵੀ ਗਰੇਵਾਲ ਸਾਹਿਬ ਕਰਦੇ, ਤੁਸੀਂ ਕਦੇ ਖਬਰ ਵੀ ਸਾਡੇ ਲਾਈ
ਸਾਡਾ ਪਾਰਟੀ ਬੇਸ ਹੈ।
ਸਾਡਾ ਪਾਰਟੀ ਦਾ।
ਹੋਵੇ।